Punjab ਸਰਕਾਰ ਦੇ ਇਸ ਪੋਰਟਲ ਦੇ ਰਾਹੀਂ ਹੁਣ ਪੈਨਸ਼ਨਰਾਂ ਨੂੰ ਇੱਧਰ ਉੱਧਰ ਭੱਜ ਦੌੜ ਕਰਨ ਦੀ ਜ਼ਰੂਰਤ ਨਹੀਂ ਹੋਵੇਗੀ। ਜੇਕਰ ਕੋਈ ਸਮੱਸਿਆ ਹੁੰਦੀ ਹੈ ਤਾਂ ਸਮੱਸਿਆ ਸੰਬੰਧੀ ਕਿਸੇ ਵੀ ਤਰੀਕੇ ਦੀ ਸਰਕਾਰੀ ਦਫ਼ਤਰਾਂ ਦੇ ਵਿੱਚ ਗੇੜੇ ਮਾਰਨ ਦੀ ਲੋੜ ਹੁਣ ਨਹੀਂ ਹੋਵੇਗੀ ਅਤੇ ਇਸ ਦੇ ਨਾਲ ਨਾਲ ਅਧਿਕਾਰੀਆਂ ਨੂੰ ਸਿਫਾਰਸ਼ਾਂ ਨਹੀਂ ਕਰਨੀਆਂ ਪੈਣਗੀਆਂ, ਕਿਉਂਕਿ Punjab ਸਰਕਾਰ ਨੇ ਇੱਕ ਹੋਰ ਨਵੀਂ ਪਹਿਲ ਕੀਤੀ ਹੈ। Punjab ਸਰਕਾਰ ਨੇ ਪੈਨਸ਼ਨ ਸੇਵਾ ਪੋਰਟਲ ਦੀ ਸ਼ੁਰੂਆਤ ਕਰ ਦਿੱਤੀ ਹੈ। ਸੇਵਾ ਮੁਕਤ ਹੋਣ ਵਾਲੇ ਕਰਮਚਾਰੀਆਂ ਨੂੰ ਸਮੇਂ ਸਿਰ ਬੈਂਕਾਂ ਦੇ ਰਾਹੀਂ ਪੈਨਸ਼ਨ ਮਿਲਣੀ ਸ਼ੁਰੂ ਹੋ ਜਾਵੇਗੀ। ਇਸ ਦੇ ਪਹਿਲੇ ਪੜਾਅ ਦੇ ਵਿੱਚ ਦੱਸ ਦਿੰਦੇ ਹਾਂ ਕਿ ਜੋ ਇੱਕ ਪਾਇਲਟ ਪ੍ਰੋਜੈਕਟ ਚਲਾਇਆ ਜਾ ਰਿਹਾ ਹੈ, ਇਹ ਪਾਇਲਟ ਪ੍ਰੋਜੈਕਟ ਹੈ ਜੋ ਕਿ ਛੇ ਵਿਭਾਗਾਂ ਦੇ ਲਈ ਚਲਾਇਆ ਜਾਵੇਗਾ। ਇਸ ਦੇ ਵਿੱਚ ਜੋ ਕਰਮਚਾਰੀ ਨੇ, ਸੇਵਾ ਮੁਕਤ ਕਰਮਚਾਰੀ ਨੇ, ਜੋ ਮਾਮਲਿਆਂ ਨੂੰ ਸੰਭਾਲਿਆ ਜਾ ਰਿਹਾ ਹੈ ਔਰ ਜੋ ਇਸ ਪੋਰਟਲ ਦੇ ਵਿੱਚ ਸਮੱਸਿਆਵਾਂ ਨੂੰ ਸੁਣਿਆ ਜਾਵੇਗਾ, ਪੈਨਸ਼ਨ ਸੰਬੰਧੀ ਕੋਈ ਵੀ ਸਮੱਸਿਆ ਹੋਵੇਗੀ ਉਸ ਦਾ ਹੱਲ ਕੀਤਾ ਜਾਵੇਗਾ। ਪੈਨਸ਼ਨਾਂ ਦਾ ਰਿਕਾਰਡ ਵੀ ਅਪਲੋਡ ਕੀਤਾ ਜਾ ਰਿਹਾ ਹੈ। ਜੋ ਸਰਕਾਰ ਦੀਵਾਲੀ ਤੱਕ ਇਸ ਪੋਰਟਲ ਨੂੰ ਕਰਮਚਾਰੀਆਂ ਨੂੰ ਸਮਰਪਿਤ ਕਰਨ ਦੀ ਪੂਰੀ ਤਿਆਰੀ ਦੇ ਵਿੱਚ ਹੈ, ਯਾਨੀ ਕਿ ਦੀਵਾਲੀ ਤੱਕ ਇਹ ਪੂਰਾ ਪੋਰਟਲ ਹੈ ਜੋ ਕਰਮਚਾਰੀਆਂ ਨੂੰ ਸਮਰਪਿਤ ਕਰ ਦਿੱਤਾ ਜਾਵੇਗਾ। ਸੋ ਦੱਸੀ ਕਿ ਜੋ ਪੂਰੀ ਜਾਣਕਾਰੀ ਹੈ, ਸਿਹਤ, ਸਿੱਖਿਆ, ਪੁਲਿਸ, ਜਲ ਸਪਲਾਈ, ਇਸ ਦੇ ਨਾਲ ਨਾਲ ਸੈਨੀਟੇਸ਼ਨ ਵਿਭਾਗ, ਇਸ ਦੇ ਵਿੱਚ ਪਾਇਲਟ ਪ੍ਰੋਜੈਕਟ ਹੈ ਜੋ ਕਿ ਚਲਾਇਆ ਜਾ ਰਿਹਾ ਹੈ। ਪਹਿਲੇ ਪੜਾਅ ਦੇ ਵਿੱਚ ਇਹ ਪ੍ਰੋਜੈਕਟ ਜੋ ਕਰਮਚਾਰੀ ਨੇ ਸੇਵਾ ਮੁਕਤ ਹੋ ਚੁੱਕੇ ਨੇ, ਡੇਟਾ ਉਹਨਾਂ ਦਾ ਪੋਰਟਲ ਦੇ ਉੱਤੇ ਜੋ ਕਿ ਚਾੜਿਆ ਜਾ ਰਿਹਾ ਹੈ, ਯਾਨੀ ਕਿ ਅਪਲੋਡ ਕੀਤਾ ਜਾ ਰਿਹਾ ਹੈ। ਵਿਭਾਗਾਂ ਦੇ ਜੋ ਹੁਣ ਪੈਨਸ਼ਨਰ ਨੇ ਉਹਨਾਂ ਨੂੰ ਸਹਾਇਤਾ ਮਿਲਣ ਵਾਲੀ ਹੈ, ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਤੋਂ ਨਿਜਾਤ ਮਿਲਣ ਜਾ ਰਹੀ ਹੈ। ਸੋ ਦੱਸੀਏ ਕਿ ਪੋਰਟਲ ਦੇ ਕਰਮਚਾਰੀਆਂ ਦੀ ਇੱਕ ਆਈਡੀ ਜੋ ਤਿਆਰ ਕੀਤੀ ਜਾਵੇਗੀ, ਇਹ ਪੋਰਟਲ ਕਿਵੇਂ ਕੰਮ ਕਰ ਰਿਹਾ ਹੈ ਉਹ ਵੀ ਦੱਸ ਦਿੰਦੇ ਆ। ਜੋ ਆਈਡੀ ਪੂਰੀ ਤਿਆਰ ਹੋਵੇਗੀ, ਡਾਟਾ ਅਪਲੋਡ ਸਰਕਾਰ ਦੇ ਵੱਲੋਂ ਇਸ ਪੋਰਟਲ ਦੇ ਉੱਤੇ ਕੀਤਾ ਜਾਵੇਗਾ ਔਰ ਜੇਕਰ ਕੋਈ ਸ਼ਿਕਾਇਤ ਹੁੰਦੀ ਹੈ ਤਾਂ ਉਸ ਰਾਹੀਂ ਵਿਭਾਗ ਨੂੰ ਸਿੱਧੇ ਤੌਰ ਤੇ ਸ਼ਿਕਾਇਤ ਭੇਜੀ ਜਾ ਸਕਦੀ ਹੈ। ਸ਼ਿਕਾਇਤ ਨਾਮ ਦਾ ਇੱਕ ਅਲੱਗ ਤੋਂ ਕਾਲਮ ਬਣਾਇਆ ਜਾਵੇਗਾ, ਕਾਲਮ ਹੈ ਜੋ ਉਸ ਦੇ ਵਿੱਚ ਜਾਣਕਾਰੀ ਭਰਨੀ ਪਵੇਗੀ, ਸ਼ਿਕਾਇਤ ਦਰਜ ਕਰਾਉਣੀ ਪਵੇਗੀ ਅਤੇ ਇਸ ਤੋਂ ਬਾਅਦ ਪੋਰਟਲ ਸਿੱਧਾ ਸੰਬੰਧਿਤ ਅਧਿਕਾਰੀ ਕੋਲ ਜਾਵੇਗਾ, ਯਾਨੀ ਕਿ ਸ਼ਿਕਾਇਤ ਹੈ ਸਿੱਧੀ ਅਧਿਕਾਰੀਆਂ ਕੋਲ ਹੁਣ ਪਹੁੰਚੇਗੀ, ਗੇੜੇ ਮਾਰਨ ਦੀ ਜ਼ਰੂਰਤ ਨਹੀਂ ਹੋਵੇਗੀ। ਜੇਕਰ ਤੁਹਾਡਾ ਕੋਈ ਕੰਮ ਨਹੀਂ ਹੋ ਰਿਹਾ ਹੈ, ਕਿਸੇ ਕੰਮ ਦੇ ਵਿੱਚ ਕੋਈ ਸਮੱਸਿਆ ਆ ਰਹੀ ਹੈ, Punjab ਦੇ ਪੈਨਸ਼ਨਰਾਂ ਦੇ ਲਈ ਇਹ ਭਗਵੰਤ ਮਾਨ ਸਰਕਾਰ ਦੇ ਵੱਲੋਂ ਵੱਡੀ ਪਹਿਲ ਕਦਮੀ ਹੈ। ਸੋ ਹਰ ਇੱਕ ਕੰਮ ਦੇ ਲਈ ਜੋ ਕਿ ਇੱਕ ਟਾਈਮ ਪੀਰੀਅਡ ਵੀ ਨਿਰਧਾਰਤ ਕੀਤਾ ਜਾਵੇਗਾ, ਯਾਨੀ ਕਿ ਇੱਕ ਜੋ ਜੋ ਸਮੇਂ ਸੀਮਾ ਉਸ ਨੂੰ ਤੈਅ ਕੀਤਾ ਜਾਵੇਗਾ ਜਿਸ ਦੇ ਵਿੱਚ ਕੰਮ ਨੂੰ ਨੇਪਰੇ ਚਾੜਨਾ ਲਾਜ਼ਮੀ ਹੋਵੇਗਾ। ਸੋ ਇਹ ਜੋ ਸ਼ੁਰੂਆਤ ਹੈ Punjab ਦੇ ਵਿੱਚ ਬੋਰਡਾਂ ਅਤੇ ਕਾਰਪੋਰੇਸ਼ਨਾਂ ਨੂੰ ਨਹੀਂ ਕੀਤਾ ਜਾਵੇਗਾ ਇਸ ਦੇ ਵਿੱਚ ਸ਼ਾਮਲ, ਪਰ ਜੋ ਬਾਕੀ ਵਿਭਾਗ ਨੇ ਉਹ ਇਸ ਦੇ ਵਿੱਚ ਜੋ ਸ਼ਾਮਲ ਹੋਣਗੇ। ਸਰਕਾਰ ਦੁਆਰਾ ਬਣਾਇਆ ਜਾ ਰਿਹਾ ਹੈ ਪੋਰਟਲ ਸਿਰਫ ਸਰਕਾਰੀ ਕਰਮਚਾਰੀਆਂ ਲਈ ਹੋਵੇਗਾ। ਜੋ ਬੋਰਡ ਨੇ ਤੇ ਕਾਰਪੋਰੇਸ਼ਨਾਂ ਦੇ ਕਰਮਚਾਰੀ ਨੇ ਇਸ ਵਿੱਚ ਸ਼ਾਮਲ ਨਹੀਂ ਹੋਣਗੇ, ਕਿਉਂਕਿ ਵੱਖਰੇ ਤੌਰ ਤੇ ਕੰਮ ਕਰਦੇ ਨੇ, ਉਹਨਾਂ ਦਾ ਸੇਵਾ ਨਿਯਮ ਵੀ ਥੋੜ੍ਹੇ ਵੱਖਰੇ ਹੁੰਦੇ ਨੇ। ਭਾਵੇਂ ਸਰਕਾਰ ਦੁਆਰਾ ਇਹਨਾਂ ਵਿੱਚ ਸੀਨੀਅਰ ਆਈਏਐਸ ਤੇ ਪੀਸੀਐਸ ਅਧਿਕਾਰੀ ਤਾਇਨਾਤ ਕੀਤੇ ਗਏ ਹਨ, ਪਰ ਜੋ ਉਹਨਾਂ ਦੇ ਮੁਖੀ ਜੋ ਚੇਅਰਮੈਨ ਹੁੰਦੇ ਹਨ, ਜੋ ਕੰਮ ਦੀ ਸ਼ੈਲੀ ਇਹਨਾਂ ਦੀ ਥੋੜ੍ਹੀ ਅਲੱਗ ਹੁੰਦੀ ਹੈ। ਇਸ ਕਰਕੇ ਜੋ ਫਿਲਹਾਲ ਕੁਝ ਵਿਭਾਗ ਇਸ ਦੇ ਵਿੱਚ, ਲਗਭਗ ਛੇ ਵਿਭਾਗ ਇਸ ਪਾਇਲਟ ਪ੍ਰੋਜੈਕਟ ਦੇ ਵਿੱਚ ਸ਼ਾਮਲ ਕੀਤੇ ਗਏ ਨੇ। ਸੋ ਦੱਸ ਦਈਏ ਕਿ Punjab ਦੇ ਵਿੱਚ ਹੁਣ ਪੈਨਸ਼ਨਰ ਯਾਨੀ ਕਿ ਤਿੰਨ ਲੱਖ ਪੈਨਸ਼ਨਰਾਂ ਦੀ ਜੋ ਕਿ ਹੁਣ ਸੇਵਾ ਪੋਰਟਲ ਦੇ ਰਾਹੀਂ ਸਮੱਸਿਆਵਾਂ ਨੇ ਹੱਲ ਹੋਣਗੀਆਂ, ਯਾਨੀ ਕਿ ਹੁਣ ਸਿੱਧੇ ਤੌਰ ਤੇ ਜੋ Punjab ਦੇ ਤਿੰਨ ਲੱਖ ਤੋਂ ਵੱਧ ਪੈਨਸ਼ਨਰ ਨੇ ਉਹਨਾਂ ਦੀ ਸੁਣਵਾਈ ਹੈ ਸਰਕਾਰ ਜੋ ਕਿ ਸੌਖੇ ਤਰੀਕੇ ਦੇ ਨਾਲ ਕਰੇਗੀ। ਜੇਕਰ ਕੋਈ ਸਮੱਸਿਆ ਹੋਵੇਗੀ, ਸਮੱਸਿਆ ਦਾ ਹੱਲ ਹੈ ਬੜੇ ਸੌਖੇ ਤਰੀਕੇ ਨਾਲ ਘਰ ਬੈਠੇ ਹੀ ਹੋ ਜਾਵੇਗਾ। ਸਰਕਾਰੀ ਦਫ਼ਤਰਾਂ ਦੇ ਵਿੱਚ ਹੁਣ ਭੱਜ ਦੌੜ ਕਰਨ ਦੀ ਕੋਈ ਵੀ ਜ਼ਰੂਰਤ ਨਹੀਂ ਹੋਵੇਗੀ।